ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 26 ਅਗਸਤ 2016, 11 ਭਾਦੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅਸੀਂ ਪਹਿਲਾਂ ਸਾਰੀਆਂ ਆਪਣੀਆਂ ਜਿਹੜੀਆਂ ਵਰਲਡ ਦੀਆਂ ਭੈਣਾਂ ਹੈ ਉਹਨਾਂ ਨੂੰ ਵੁਮੈਨ ਇਕੁਐਲਿਟੀ ਡੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਤੇ ਤੁਸੀਂ ਇਸ ਮੁਬਾਰਕ ਦਿਨ ਤੇ ਸਾਡੀਆਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਕਾਲ ਪੁਰਖ ਦੀ ਕੁਦਰਤ ਦੇ ਵਿੱਚ ਬੇਸ਼ੱਕ ਉਹ ਪੰਛੀ ਨੇ, ਪਸ਼ੂ ਨੇ, ਜਾਂ ਸਭ ਤੋਂ ਉੱਤਮ ਜੂਨ ਜਾਂ ਉੱਤਮ form of life human life ਹੈ।
ਜੀ।
ਕਪਲ, ਜੋੜਾ, ਇਸਤਰੀ ਪੁਰਖ, ਮੇਲ ਫੀਮੇਲ, ਈਵਨ ਪਲਾਂਟਸ ਦੇ ਵਿੱਚ ਵੀ ਜਦੋਂ ਅਸੀਂ ਦੇਖਦੇ ਹਾਂ ਪੋਲੀਨੇਸ਼ਨ, ਕ੍ਰਾਸ ਪੋਲੀਨੇਸ਼ਨ। ਸੋ ਕੁਦਰਤ ਨੇ ਇਹ ਸਾਰੀ ਜਦੋਂ ਕਿ ਕ੍ਰੀਏਸ਼ਨ ਦੀ ਗੱਲ ਕੀਤੀ ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ, ਸਿੱਖ ਗੁਰੂ ਸਾਹਿਬਾਨ ਨੇ, ਤੇ ਉਹਨਾਂ ਨੇ ਵੀ ਫਿਰ ਇਹ ਫਰਮਾਇਆ ਸੀ ਕਿ ਨਾਨਕ ਭੰਡੈ ਬਾਹਰਾ ਇੱਕੋ ਸੱਚਾ ਸੋਈ।
ਜੀ।
ਇੱਕ ਰੱਬ ਹੈ ਜਿਹੜਾ ਕਿ ਇਸਤਰੀ ਦੀ ਕੁੱਖ ਦੇ ਵਿੱਚ ਨਹੀਂ ਆਉਂਦਾ। ਸਾਰੀ ਕ੍ਰੀਏਸ਼ਨ ਦਾ ਮੂਲ ਹੀ ਜਿਹੜਾ ਹੈ ਉਹ ਔਰਤ ਹੈ।
ਜੀ।
ਔਰ ਭਾਈ ਗੁਰਦਾਸ ਜੀ ਨੇ ਇੱਕ ਥਾਂ ਯਾਦ ਕਰਵਾਇਆ, ਗ੍ਰਸਤਨ ਮੇ ਤੂੰ ਵੱਡੋ ਗ੍ਰਸਤੀ। ਔਰ ਇਹ ਉਹਨਾਂ ਨੂੰ ਚੈਲੰਜ ਸੀ ਜੋਗੀਆਂ ਨੂੰ, ਸਿੱਧਾਂ ਨੂੰ, ਸੰਨਿਆਸੀਆਂ ਨੂੰ, ਜਿਹੜੇ ਬੜੇ ਬੜੇ ਮੰਕ ਬਣੇ ਹੋਏ ਸੀ, ਬੜੇ ਸਾਧੂ ਬਣੇ ਹੋਏ ਸੀ, ਕਿ ਤੁਸੀਂ ਗ੍ਰਸਤ ਨੂੰ ਨੀਵਾਂ ਸਮਝਦੇ ਹੋ ਤੇ ਰੱਬ ਨੂੰ ਭਾਈ ਸਾਹਿਬ ਨੇ ਕਿਹਾ ਕਿ ਵੀ ਸਭ ਤੋਂ ਵੱਡਾ ਗ੍ਰਸਤੀ ਤਾਂ ਤੂੰ ਹੈ, ਕਿਉਂਕਿ ਜਿੰਨਾ ਜੀ ਜੰਤ ਪੈਦਾ ਕੀਤਾ ਤੂੰ ਕੀਤਾ।
ਜੀ।
ਸੋ ਗ੍ਰਸਤੀ ਦੇ ਜ਼ਿੰਮੇ ਪਰਿਵਾਰ ਪਾਲਣਾ, ਪਰਿਵਾਰ ਨੂੰ ਅੱਗੇ ਤੋਰਨਾ ਹੁੰਦਾ। ਉਹਨਾਂ ਨੇ ਕਿਹਾ ਵੀ ਫਿਰ ਤਾਂ ਸਾਰੀ ਕ੍ਰੀਏਸ਼ਨ ਹੀ ਤੇਰੇ ਥੱਲੇ ਹੈ ਔਰ ਤੂੰ ਸਭ ਤੋਂ ਵੱਡਾ ਗ੍ਰਸਤੀ ਹੈ। ਸੋ ਅਸੀਂ ਸਮਝਦੇ ਹਾਂ ਵੀ 7-8 ਹਜ਼ਾਰ ਸਾਲ ਦੇ ਮਨੁੱਖੀ ਇਤਿਹਾਸ 'ਚ ਬੇਸ਼ੱਕ ਜਦੋਂ ਅਸੀਂ ਦੁਨੀਆ ਦੀਆਂ ਅੱਡ-ਅੱਡ ਥਾਵਾਂ ਦੇ ਉੱਤੇ, ਭਾਵੇਂ ਉਹ ਮਨੁੱਖ ਗੁਫਾਵਾਂ ਚੋਂ ਬਾਹਰ ਨਿਕਲਿਆ, ਹੰਟਿੰਗ ਤੇ ਆਇਆ, ਫਿਰ ਕਿਵੇਂ ਸਭਿਅਤਾ ਬਣੀ, ਕਿਵੇਂ ਸੈਟਲ ਹੋਏ, ਖੇਤੀਬਾੜੀ ਸ਼ੁਰੂ ਹੋਈ, ਜਾਂ ਉਹ ਸਾਰੇ ਨੂੰ ਹੀ ਦੇਖੀਏ ਤੇ ਇੱਕ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ, ਹਾਲਾਂ ਕੁਝ ਕਬੀਲਿਆਂ ਦੇ ਹਵਾਲੇ ਨਾਲ ਜਾਂ ਕੁਝ ਸੁਸਾਇਟੀਜ਼ ਦੇ ਹਵਾਲੇ ਨਾਲ ਔਰਤਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਕਿ ਜਿਵੇਂ ਖਾਸ ਤੌਰ ਤੇ ਜਿਹਨੂੰ ਟ੍ਰਾਈਬਲ ਸੁਸਾਇਟੀ ਕਿਹਾ ਜਾਂਦਾ ਹੈ, ਜੰਗਲੀ ਟ੍ਰਾਈਬ ਜਿਨ੍ਹਾਂ ਨੂੰ ਜਾਂ ਨੋਮੈਡਸ ਕਹਿੰਦੇ ਨੇ, ਰਾਦਰ ਉਹਨਾਂ ਦੇ ਵਿੱਚ ਔਰਤਾਂ ਦੀ ਮੋਰ ਸੇ ਜਾਂ ਮੋਰ ਹਕੂਕ ਰਹੇ ਨੇ ਔਰ ਉੱਥੇ ਡਿਸਕ੍ਰਿਮੀਨੇਸ਼ਨ ਮੁੱਢਲੇ ਮਨੁੱਖ ਦੇ ਵਿੱਚ ਘੱਟ ਰਿਹਾ।
ਜੀ,
ਪਰ ਕਿਉਂਕਿ ਅਲਟੀਮੇਟਲੀ ਸਰੀਰਕ ਪੱਖੋਂ ਮਰਦ ਮਜ਼ਬੂਤ ਸੀ ਔਰ ਜਿਉਂ-ਜਿਉਂ ਸੁਸਾਇਟੀ ਸੈਟਲ ਹੋਈਆਂ, ਉਹ ਬ੍ਰੈਡ ਵਿਨਰ ਵੀ ਸੀ, ਬ੍ਰੈਡ ਅਰਨਰ ਸੀ, ਔਰ ਜ਼ਾਹਰ ਹੈ ਵੀ ਔਰਤ ਬੱਚਿਆਂ ਨੂੰ ਕਿਉਂ ਪੈਦਾ ਕਰਦੀ ਹੈ, ਉਹਦੀ ਦੇਖਭਾਲ, ਦੂਜਾ ਘਰੇਲੂ ਹੋ ਗਏ। ਸੋ ਹੌਲੀ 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 ਜਿਹੜੀ ਪਾਵਰ ਹੈ ਉਹ ਮਰਦ ਦੇ ਹੱਥਾਂ ਦੇ ਵਿੱਚ ਔਰ ਮਰਦ ਪ੍ਰਧਾਨ ਸੁਸਾਇਟੀ, ਕਬੀਲਿਆਂ 'ਚ ਵੀ ਕੁਝ ਕਬੀਲੇ ਨੇ ਜਿਨ੍ਹਾਂ 'ਚ ਅਜੇ ਵੀ ਮੈਟਰੀਆਰਕਲ ਜਿਹਨੂੰ ਕਹਿੰਦੇ ਨੇ ਸਿਸਟਮ ਚੱਲਦਾ, ਪਰ ਕੁੱਲ ਮਿਲਾ ਕੇ ਇਹ ਸਾਡਾ 7-8 ਹਜ਼ਾਰ ਸਾਲ ਦਾ ਜੇ ਅਸੀਂ ਇਨਸਾਨੀ ਇਤਿਹਾਸ ਦੇਖੀਏ ਤੇ ਉਸ ਦੇ ਵਿੱਚ ਇਸ ਕਿਸਮ ਦਾ ਵਰਤਾਰਾ ਰਿਹਾ।
ਜੀ
ਜਦੋਂ ਅਸੀਂ ਦੇਖਦੇ ਹਾਂ ਕਿ 17ਵੀਂ 18ਵੀਂ ਸਦੀ ਦੇ ਵਿੱਚ ਇੰਡਸਟਰੀਅਲ ਰੈਵੋਲੂਸ਼ਨ ਦੇ ਨਾਲ ਯੂਰਪ ਸੈਟਲ ਹੁੰਦਾ ਹੈ, ਉਹਦੇ 'ਚ ਵੀ ਵੈਲਿਊਜ਼ ਬਹੁਤੀਆਂ ਬਦਲੀਆਂ ਨਹੀਂ। ਔਰ ਇਹ ਨਹੀਂ ਹੈ ਕਿ ਵੀ ਸਿਰਫ ਸਾਡੀ ਏਸ਼ੀਅਨ ਜਾਂ ਕਿਸੇ ਹੋਰ ਅਫਰੀਕਨ ਜਾਂ ਸਾਊਥ ਅਮਰੀਕਨ ਸੁਸਾਇਟੀ ਦੇ ਵਿੱਚ ਡਿਸਕ੍ਰਿਮੀਨੇਟਰੀ ਪਾਰਟ ਰਿਹਾ।
ਜੀ
ਯੂਰਪ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਔਰਤ ਨੂੰ ਡੀਲ ਕੀਤਾ ਜਾਂਦਾ ਰਿਹਾ, ਕਿਵੇਂ ਜਿਹੜਾ ਉਹ ਜਿਹੜਾ ਈਵਨ ਜਦੋਂ ਅਸੀਂ ਵੋਟ ਦੇ ਹੱਕ ਦੀ ਗੱਲ ਕਰਦੇ ਹਾਂ, ਔਰ ਤੁਸੀਂ ਜਿਵੇਂ ਸ਼ੁਰੂਆਤ ਦੇ ਵਿੱਚ ਮੁਬਾਰਕਬਾਦ ਦਿੱਤੀ ਹੈ, ਯੂਨਾਈਟਿਡ ਨੇਸ਼ਨਸ ਬਣਨ ਤੋਂ ਪਹਿਲਾਂ ਵੀ ਔਰ ਈਵਨ 20ਵੀਂ ਸਦੀ ਤੱਕ ਵੀ, 20ਵੀਂ ਸਦੀ ਦੀ ਬਿਗਨਿੰਗ 'ਚ ਵੀ ਬਹੁਤ ਵੱਡੀ ਡਿਬੇਟ ਰਹੀ ਯੂਰਪੀਅਨ ਕੰਟਰੀਜ਼ ਦੇ ਵਿੱਚ ਕਿ ਔਰਤਾਂ ਨੂੰ ਜਿਹੜਾ ਉਹ ਵੋਟ ਦਾ ਹੱਕ ਮਿਲੇ ਨਾ ਮਿਲੇ।
ਜੀ
ਫਿਰ ਕਈ ਵਾਰ ਜਦੋਂ ਅਸੀਂ ਈਵਨ ਜੇ ਇੰਗਲੈਂਡ ਦੇ ਹਵਾਲੇ ਨਾਲ ਗੱਲ ਕਰੀਏ, ਜਿੱਥੇ ਕਿ ਜਦੋਂ ਅਸੀਂ ਸੋਫੀਆ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਦੀ ਡਾਟਰ ਦੀ ਗੱਲ ਕਰਦੇ ਕਿ ਜਿਵੇਂ ਉਹਨਾਂ ਨੇ ਸਟਰਗਲ ਕੀਤੀ ਬਾਕੀ ਹੱਕਾਂ ਨਾਲ ਮਿਲ ਕੇ, ਔਰ ਫੁੱਲ ਫਲੈਜਡ ਰਾਈਟ ਉੱਥੇ ਵੀ ਔਰਤਾਂ ਨੂੰ ਵੋਟ ਦਾ ਜਾ ਕੇ ਫਿਰ ਮੱਚ ਲੇਟਰ ਮਿਲਿਆ ਕਈ ਸਾਲ ਬਾਅਦ।
ਜੀ,
ਜਦੋਂ ਪਹਿਲੀ ਸਟੇਜ ਤੇ ਥੋੜੇ ਬਹੁਤ ਦਿੱਤਾ ਵੀ, ਉਦੋਂ ਉਮਰ ਸੀ ਕਿ ਭਾਈ ਇੰਨਾ ਕੁ 30 ਸਾਲ ਘੱਟੋ ਘੱਟ ਉਮਰ ਹੋ ਜਿਹੜੀ ਮਰਦਾਂ ਨਾਲੋਂ ਡਿਫਰੈਂਟ ਸੀ। ਫਿਰ ਇਸ ਵੀ ਇੰਨਾ ਟੈਕਸ ਪੇ ਕਰਦੇ ਹੋਏ ਜਿਹੜਾ ਉਹ ਘਰਾਨਾ, ਔਰ ਬਹੁਤ ਰੈਸਟ੍ਰਿਕਟਡ ਕਲਾਸ ਤੱਕ ਹੀ ਮਹਦੂਦ ਸੀ।
ਜੀ
ਔਰ ਇਹੀ ਹਾਲ ਅਮਰੀਕਾ 'ਚ ਸੀ। ਹਾਲਾਂਕਿ ਅਮਰੀਕਾ 'ਚ ਕਈ ਵਾਰ ਜਦੋਂ ਇਹ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਦੇ ਸ਼ਬਦ "all men are created equal" ਕਿਹਾ ਜਾਂਦਾ ਹੈ, ਤੇ ਜਿਹੜੀਆਂ ਬਹੁਤ ਫੈਮਿਨਿਸਟ ਔਰਤਾਂ ਨੇ ਉਹ ਕਹਿੰਦੇ ਨੇ ਸਾਨੂੰ ਤਾਂ ਉਦੋਂ ਵੀ ਬਾਹਰ ਕੱਢਤਾ ਸੀ ਵੀ all men are created equal, ਔਰਤ ਦੇ ਤਾਂ ਥਾਂ ਹੀ ਨਹੀਂ ਸੀ। ਕੋਈ ਸ਼ੱਕ ਨਹੀਂ ਹੈ ਕਿ 13 ਕਾਲੋਨੀਜ਼ ਜਾਂ ਉਹਨਾਂ ਦੇ ਨੁਮਾਇੰਦੇ ਜਾਂ ਜਿਸ ਸਟੇਜ ਦੇ ਉੱਤੇ ਡੈਕਲੇਰੇਸ਼ਨ ਹੋਈ ਜਾਂ initially even American political system ਜਾਂ ਸੁਸਾਇਟੀ ਦੇ ਵਿੱਚ ਵੀ ਔਰਤ ਦਾ ਕੋਈ ਰੋਲ ਨਹੀਂ ਸੀ, ਔਰ ਉਹਦਾ ਰੀਜ਼ਨ ਇਹੀ ਸੀ ਕਿ ਹਾਊਸ ਹੋਲਡ, ਬੱਚੇ ਪਾਲਣਾ ਔਰ ਜਿਵੇਂ ਦੋ ਵੇਲੇ ਦੀਆਂ ਰੋਟੀਆਂ ਪਕਾਉਣੀਆਂ, ਇਹੀ ਕੰਮ ਹੀ ਸੀ ਜਿਹੜਾ ਇੱਥੋਂ ਦੀ ਸੁਸਾਇਟੀ 'ਚ ਵੀ ਸੀ।
ਜੀ
ਔਰ ਇਹ ਗੱਲ ਔਰ ਇਹਦੇ ਨਾਲ ਨਾਲ ਜੇ ਸਾਡੇ ਉਸ ਖਿੱਤੇ ਦੇ ਵਿੱਚ ਔਰਤਾਂ ਪ੍ਰਤੀ ਜਿਹੜੇ ਹੈ ਕਮਜ਼ੋਰ ਰਹੇ ਫਰੇਜ਼ ਕਿ ਭਾਈ ਅਕਲ ਦੀ ਕਮੀ ਹੈ, ਇੰਟੈਲੈਕਟ ਨਹੀਂ ਹੈ, ਦੂਜਾ ਹੈ। ਸੋ ਇਹਨਾਂ ਸੁਸਾਇਟੀਜ਼ ਦੇ ਵਿੱਚ ਵੀ ਜਦੋਂ ਤੁਸੀਂ VOTING ਦੇ ਉੱਤੇ ਡਿਬੇਟਸ ਦੇਖਦੇ ਹੋ, ਵੱਡੀ ਗਿਣਤੀ 'ਚ ਜਿਹੜੇ ਇਹਨਾਂ ਦੇ ਲਾਅ ਮੇਕਰ ਸੀ ਉਹ ਅਗੇਂਸਟ ਹੁੰਦੇ ਸੀ ਔਰ ਇਹੋ ਜਿਹੇ ਆਰਗੂਮੈਂਟ ਉਹ ਸਾਈਟ ਕਰਦੇ ਸੀ।
ਜੀ
ਔਰ ਇੰਗਲੈਂਡ ਦੇ ਹਵਾਲੇ ਨਾਲ ਤਾਂ ਇਸ ਕਿਸਮ ਦੇ ਫਨੀ ਆਰਗੂਮੈਂਟ ਅੱਜ ਤੁਸੀਂ ਦੇਖੋ, ਉਹਨਾਂ ਨੂੰ ਲਿਆਓ ਤੇ ਇਹਨਾਂ ਨੂੰ ਲੋਕ ਹੱਸਦੇ ਨੇ ਪੜ੍ਹ ਕੇ ਕਿ ਵੀ ਇਹ ਕੀ ਆਰਗੂਮੈਂਟਸ। ਲੇਕਿਨ ਇਹ ਇੱਕ ਪ੍ਰੀਵੇਲਿੰਗ ਪਾਰਟ ਰਿਹਾ। ਇੰਗਲੈਂਡ ਦੇ ਵਿੱਚ ਬਹੁਤ ਜ਼ਬਰਦਸਤ ਸਟਰਗਲ ਕਰਨੀ ਪਈ ਔਰਤਾਂ ਨੂੰ ਆਪਣੇ ਰਾਈਟਸ ਲੈਣ ਲਈ। ਔਰ ਮੈਂ ਜਿਵੇਂ ਦੱਸਿਆ ਸੀ ਕਿ ਮੈਂ ਬਿਟਰੇਅਲ ਆਫ ਸਿੱਖਸ ਕਿਤਾਬ ਇੱਕ ਗੋਰੇ ਦੀ 1946 ਚ ਪਬਲਿਸ਼ ਹੋਈ, ਉਹ ਪੜ੍ਹ ਰਿਹਾ ਤੇ ਮੈਂ ਦੇਖ ਰਿਹਾ ਸੀ ਕਿ 1857 ਦੇ ਗਦਰ ਤੋਂ ਬਾਅਦ, ਕਿਉਂਕਿ ਪਟਿਆਲਾ, ਨਾਭਾ, ਜੀਂਦ, ਕਪੂਰਥਲਾ, ਇਹਨਾਂ ਰਿਆਸਤਾਂ ਨੇ ਜਿਹੜਾ ਅੰਗਰੇਜ਼ਾਂ ਦੀ ਮਦਦ ਕੀਤੀ ਸੀ ਔਰ ਅੰਬਾਲੇ ਦੇ ਵਿੱਚ ਇੱਕ ਦਰਬਾਰ ਲੱਗਾ ਔਰ ਉਹਦੇ 'ਚ ਕਿਉਂਕਿ ਪਟਿਆਲੇ ਨੇ ਸਭ ਤੋਂ ਜ਼ਿਆਦਾ ਮਦਦ ਕੀਤੀ, ਫੋਰਨ ਕੀਤੀ, ਕੁਝ ਜਿਹੜੀਆਂ ਹੋਰ ਗਵਾਲੀਅਰ, ਇੱਧਰਲੀਆਂ ਉੱਧਰਲੀਆਂ ਰਿਆਸਤਾਂ ਸੀ, ਉਹ ਦੇਖਦੇ ਰਹੇ ਕਿ ਵੀ ਪਾਸਾ ਕਿੱਧਰ ਨੂੰ ਜਾਂਦਾ ਹੈ, ਰਿਬੈਲ ਜਿਹੜੇ ਦੂਜੇ ਨੇ ਸੋਲਜਰ ਉਹਨਾਂ ਵੱਲ ਜਾਂਦਾ ਜਾਂ ਅੰਗਰੇਜ਼ਾਂ ਵੱਲ ਜਾਂਦਾ ਹੈ।
ਜੀ ਜੀ
ਔਰ ਉਸ ਅੰਬਾਲਾ ਦਰਬਾਰ ਦੇ ਵਿੱਚ ਜਦੋਂ ਉਹਨੂੰ ਹੋਰ ਪਟਿਆਲਾ ਰਿਆਸਤ ਨੂੰ ਉਹਨਾਂ ਨੇ ਇਲਾਕੇ ਦਿੱਤੇ, ਰਾਈਟ ਦਿੱਤੇ ਕਿ ਜੀ ਤੁਹਾਨੂੰ ਹੁਣ ਤੁਸੀਂ ਮੌਤ ਦੀ ਸਜ਼ਾ ਵੀ ਦੇ ਸਕਦੇ ਹੋ, ਦੂਸਰਾ ਵੀ।
ਜੀ
ਪਰ ਉਹਦੇ ਜਿਹੜੀ ਗੱਲ ਮੈਨੂੰ ਚੰਗੀ ਲੱਗੀ, ਬਾਕੀ ਤਾਂ ਜਿਸ ਕਿਸਮ ਦੇ ਜੁੱਤੀ ਚੱਟ ਸੀ ਅੰਗਰੇਜ਼ਾਂ ਦੇ, ਉਹ ਇਹਨਾਂ ਦਾ ਨਜ਼ਰ ਆਉਂਦਾ। ਉਹ ਹਰ ਵਾਰੀ ਜਦੋਂ ਕੋਈ ਤੁਸੀਂ ਕਿਤੇ ਪੜ੍ਹਦੇ ਹੋ, ਫਿਰ ਲੱਗਦਾ ਵੀ ਇਹਨਾਂ ਨੇ ਕਿਸ ਹੱਦ ਤੱਕ ਜਾ ਕੇ ਆਪਣੇ ਲੋਕਾਂ ਵੱਲ ਪਿੱਠ ਕੀਤੀ।
ਜੀ।
ਪਰ ਜਦੋਂ ਅਸੀਂ ਗੱਲ ਕਰਦੇ ਹਾਂ ਅੰਗਰੇਜ਼ੀ ਸਿਵਲਾਈਜੇਸ਼ਨ ਦੀ ਜਾਂ ਇਹਨਾਂ ਦੀ, ਉਹਦੇ 'ਚ ਵੀ ਤਿੰਨ ਚੀਜ਼ਾਂ ਸੀ ਕਿ ਵੀ ਇਹ ਸਾਰੇ ਰਾਈਟਸ ਤੋਂ ਬਾਅਦ ਵੀ ਤਿੰਨ ਚੀਜ਼ਾਂ ਤੁਸੀਂ ਆਪਣੀ ਸਟੇਟ ਦੇ ਵਿੱਚ ਯਕੀਨੀ ਬਣਾਓਗੇ ਕਿ ਨਾ ਹੋਣ। ਪਹਿਲਾ ਸੀ ਸਤੀ, ਕਿਉਂਕਿ ਇਹ ਜਿਹੜਾ ਹਿੰਦੂ ਧਰਮ ਦਾ ਹਿੱਸਾ ਸੀ ਕਿ ਵੀ ਇਹ ਸੜਨਾ ਚਿਖਾ ਦੇ ਉੱਤੇ, ਜੇ ਨਹੀਂ ਸੀ ਚੁੱਕ ਕੇ ਸੁੱਟ ਦਿੰਦੇ ਸੀ।
ਜੀ
ਔਰ ਉਹਦੀ ਰੈਫਰੈਂਸ ਭਾਵੇਂ ਕਿਸੇ ਹੋਰ ਕੰਟੈਕਸਟ 'ਚ ਹੁੰਦਾ, ਜਬ ਲੀਨੋ ਹਾਥ ਸੰਧੌਰਾ। ਸੋ ਜ਼ਾਹਰ ਹੈ ਕਿ ਔਰ ਅੰਗਰੇਜ਼ਾਂ ਨੇ ਜਿਹੜਾ ਫਿਰ ਫਰਮ ਕਾਨੂੰਨ ਇਹਦੇ ਉੱਤੇ ਬਣਾ ਕੇ ਸਤੀ ਦੇ ਉੱਤੇ ਪਾਬੰਦੀ ਲਾਈ ਸੀ। ਔਰ ਦੂਸਰਾ ਪਾਰਟ ਸੀ ਫੀਮੇਲ ਇਨਫੈਂਟੀਸਾਈਡ। ਇਹ ਮੈਨੂੰ ਲੱਗਾ ਵੀ ਅਸੀਂ ਅੱਜ ਗੱਲ ਕਰਦੇ ਹਾਂ ਵੀ ਔਰਤਾਂ ਨੂੰ ਜੰਮਦਿਆਂ ਜਾਂ ਜੰਮਣ ਤੋਂ ਪਹਿਲਾਂ ਮਾਰਨ ਦੀ, ਅੰਗਰੇਜ਼ਾਂ ਨੇ ਉਸ ਜ਼ਮਾਨੇ ਦੇ ਵਿੱਚ ਵੀ ਪਟਿਆਲਾ ਰਿਆਸਤ ਦੇ ਵਿੱਚ ਇਹ ਸੀ ਕਿ ਇਸ ਗੱਲ ਨੂੰ ਤੁਸੀਂ ਯਕੀਨੀ ਬਣਾਓਗੇ ਕਿ ਵੀ ਜਿਹੜਾ ਇਹ ਫੀਮੇਲ ਇਨਫੈਂਟੀਸਾਈਡ ਨਾ ਹੋਏ। ਸੋ ਕੁੱਲ ਮਿਲਾ ਕੇ ਇਸ ਕਿਸਮ ਦੀ ਸੁਸਾਇਟੀ ਰਹੀ ਹੈ ਥਰੂ ਆਊਟ।
ਜੀ
ਯੂਰਪ ਦੇ ਵਿੱਚ ਵੀ ਇਹ ਡਿਬੇਟ ਕਈ ਦਹਾਕੇ ਚੱਲਦੀ ਰਹੀ। ਔਰ ਅੱਜ ਦਾ ਦਿਨ ਜਿਹੜਾ ਕਿ ਵੁਮੈਨ ਇਕੁਐਲਿਟੀ ਡੇ ਜਿਹੜੀ ਹੈ, ਪ੍ਰੈਜ਼ੀਡੈਂਸ਼ੀਅਲ ਪ੍ਰੋਕਲੇਮੇਸ਼ਨ ਨਾਲ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਜਿਹੜਾ ਇਸ ਨੂੰ ਜਿਹੜਾ ਵੁਮੈਨ ਇਕੁਐਲਿਟੀ ਡੇ ਡਿਕਲੇਅਰ ਕੀਤਾ। ਔਰ ਇਹ ਵੀ ਐਫਰਟ ਸੀ ਇੱਥੋਂ ਕਾਂਗਰਸ ਵੂਮਨ ਸੀ ਨਿਊਯਾਰਕ ਦੀ ਬੈਲਾ ਐਬਜ਼ਕ। ਇਹਨੇ ਜਿਹੜਾ 1970 71 ਦੇ ਵਿੱਚ, 1971 26 ਅਗਸਤ ਨੂੰ, ਜਿਹੜਾ ਹੈ, ਅੱਜ 26 ਅਗਸਤ ਹੈ, ਇਹਨੇ ਕਾਂਗਰਸ ਦੇ ਵਿੱਚ ਇਹ ਬਿੱਲ ਲਿਆਂਦਾ ਕਿ ਵੀ 26 ਅਗਸਤ 1920 ਸੀ ਜਿੱਦਣ ਅਮਰੀਕਾ ਦੇ ਵਿੱਚ ਜਿਹੜੀ ਅਮੈਂਡਮੈਂਟ ਹੈ ਕਨਸਟੀਟਿਊਸ਼ਨ ਦੀ, ਇਕੁਐਲਿਟੀ ਜਿਹੜੀ ਹੈ, ਉਸ ਨੂੰ ਪਾਸ ਕੀਤਾ ਗਿਆ ਸੀ, 19th amendment, ਕਿਉਂਕਿ ਉਹਦੇ 'ਚ ਸੋਧਾਂ ਹੁੰਦੀਆਂ ਗਈਆਂ ਔਰ 19th amendment ਜਿਹੜੀ ਕਿ 26 ਅਗਸਤ 1920 ਨੂੰ ਪਾਸ ਹੋਈ, ਅੱਜ ਤੋਂ ਠੀਕ 96 ਸਾਲ ਪਹਿਲਾਂ, ਉਹਦੇ 'ਚ ਪਹਿਲੀ ਵਾਰ ਅਮਰੀਕਾ ਦੇ ਵਿੱਚ ਔਰਤਾਂ ਨੂੰ ਵੋਟ ਦਾ ਰਾਈਟ ਮਿਲਿਆ ਸੀ ਔਰ ਹੁਣ 96 ਸਾਲ ਇਸ ਨੂੰ ਹੋ ਗਏ ਨੇ। ਔਰ ਇਹ 26 ਅਗਸਤ 1971 ਨੂੰ ਵੁਮੈਨ ਇਕੁਐਲਿਟੀ ਡੇ ਜਿਹੜਾ ਹੈ ਉਹ ਐਲਾਨ ਕਰਾਉਣ ਦੇ ਲਈ ਇਸ ਕਾਂਗਰਸ ਵੂਮਨ ਬੈਲਾ ਐਬਜ਼ਗ ਨੇ ਬੜਾ ਐਫਰਟ ਕੀਤਾ। ਔਰ ਜਿਹੜੀ ਪਹਿਲੀ ਜੁਆਇੰਟ ਰੈਜ਼ੋਲੂਸ਼ਨ ਕਾਂਗਰਸ ਨੇ ਕੀਤਾ 1971 ਚ, ਜਦੋਂ ਕਿ ਡੈਜ਼ਿਗਨੇਟ ਕੀਤਾ ਅਗਸਤ 26 ਨੂੰ ਵੁਮੈਨ ਇਕੁਐਲਿਟੀ ਡੇ, ਉਸ ਦੀ ਇਬਾਰਤ ਹੈ, "Whereas the women of United States have been treated as second class citizens and have not been entitled the full rights and privileges, public or private, legal or institutional, which are available to male citizens of the United States." ਕਿ ਅਮਰੀਕਾ ਦੀਆਂ ਔਰਤਾਂ ਨੂੰ ਜਿਹੜਾ ਹੈ ਦੂਸਰੇ ਦਰਜੇ ਦੇ ਸ਼ਹਿਰੀਆਂ ਦੀ ਤਰ੍ਹਾਂ ਉਹਨਾਂ ਦੇ ਨਾਲ ਵਿਵਹਾਰ ਹੁੰਦਾ ਰਿਹਾ ਔਰ ਉਹਨਾਂ ਨੂੰ ਪੂਰੇ ਅਧਿਕਾਰ ਔਰ ਜਿਹੜੇ ਹਕੂਕ ਮਿਲਣੇ ਚਾਹੀਦੇ ਨੇ, ਪਬਲਿਕ ਜਾਂ ਪ੍ਰਾਈਵੇਟ, ਸਰਕਾਰੀ ਜਾਂ ਪ੍ਰਾਈਵੇਟ ਅਦਾਰਿਆਂ 'ਚ, ਕਾਨੂੰਨੀ ਤੌਰ ਤੇ ਜਾਂ ਸੰਸਥਾਤਮਕ ਤੌਰ ਤੇ, ਜਿਹੜੇ ਕਿ ਮੇਲਸ ਨੂੰ, ਮਰਦਾਂ ਨੂੰ ਹਾਸਲ ਨੇ, ਅਮਰੀਕਾ ਦੇ ਵਿੱਚ ਔਰਤਾਂ ਨੂੰ ਨਹੀਂ ਨੇ। "Whereas the women of United States have united to assure that these rights and privileges are available to all citizens equally regardless of sex." ਕਿ ਵੀ ਅਮਰੀਕਾ ਦੇ ਵਿੱਚ ਜਿਹੜਾ ਹੈ, ਅਸੀਂ ਇਹ ਸਮਝਦੇ ਹਾਂ ਕਿ ਹੁਣ ਔਰਤਾਂ ਇਸ ਮੁਲਕ ਦੀਆਂ ਇਕੱਠੀਆਂ ਹੋ ਗਈਆਂ ਨੇ ਤਾਂ ਕਿ ਇਸ ਗੱਲ ਨੂੰ ਯਕੀਨੀ ਬਣਾਇਆ ਜਾਏ ਵੀ ਇਹ ਹਕੂਕ ਜਿਹੜੇ ਨੇ ਇਹ ਸਾਰੇ ਸ਼ਹਿਰੀਆਂ ਨੂੰ ਬਿਨਾਂ ਜੈਂਡਰ ਦੇ ਵਿਤਕਰੇ ਦੇ ਮਿਲਣ। ਹੁਣ ਤਾਂ ਜਿਹੜੀ ਡਿਬੇਟ ਹੈ ਇਸ ਤੋਂ ਅੱਗੇ ਚਲੀ ਗਈ ਪਿਛਲੇ, ਹੁਣ ਤਾਂ ਟਰਾਂਸਜੈਂਡਰ, ਹੋਮੋਸੈਕਸ਼ੂਅਲਸ, ਲੈਸਬੀਅਨਸ, ਉਹਨਾਂ ਦੀ ਮੈਰਿਜ ਹੋ, ਕਿੰਨੀਆਂ ਸਟੇਟਾਂ ਨੇ ਪਾਸ ਕੀਤਾ ਹੈ, ਯੂਰਪ ਦੇ ਵਿੱਚ ਲਾਅ ਨੇ, ਇੱਥੇ ਜੇ ਸੁਪਰੀਮ ਕੋਰਟ ਦੇ ਵਿੱਚ ਹੈ ਕੇਸ। ਸੋ ਹੁਣ ਤਾਂ ਜੈਂਡਰ ਜਦੋਂ ਇਹਨਾਂ ਨੇ ਕੀਤਾ ਸੀ 1970 71, ਜਦੋਂ ਮੈਨ ਐਂਡ ਵੂਮਨ ਸੀ, ਟਰਾਂਸਜੈਂਡਰ ਦਾ ਕਨਸੈਪਟ ਨਹੀਂ ਸੀ। ਸੋ ਸੁਸਾਇਟੀ ਹੁਣ ਇੱਕ ਸਟੈਪ ਅੱਗੇ ਗਈ ਹੈ। Whereas the women of United States have designated August 26, the anniversary date of the passage of the 19th Amendment, as symbol of the continued fight for equal rights, ਕਿ ਵੀ ਅਸੀਂ ਇਸ ਦਿਨ ਨੂੰ, ਜਦੋਂ ਕਿ 19ਵੀਂ ਅਮੈਂਡਮੈਂਟ ਸੰਵਿਧਾਨ ਦੀ ਪਾਸ ਹੋਈ ਸੀ, ਇਸ ਨੂੰ ਇੱਕ ਸਿੰਬਲ ਦੇ ਤੌਰ ਦੇ ਉੱਤੇ ਮਾਨਤਾ ਦਿੰਦੇ ਹਾਂ, ਕਿਉਂਕਿ ਅਜੇ ਸਾਡੀ ਬਰਾਬਰ ਦੇ ਹੱਕਾਂ ਲਈ ਲੜਾਈ ਜਾਰੀ ਹੈ। And whereas the women of United States are to be commended and supported in their organizations and activities. ਇਸ ਲਈ ਜਿਹੜਾ ਹੈ ਔਰਤਾਂ ਨੂੰ, ਅਮਰੀਕਾ ਦੀਆਂ ਨੂੰ, ਉਹਨਾਂ ਦੀ ਸ਼ਲਾਘਾ ਕਰੋ ਔਰ ਉਹਨਾਂ ਦੀ ਸਪੋਰਟ ਕੀਤੀ ਜਾਏ ਉਹਨਾਂ ਦੀਆਂ ਜਥੇਬੰਦਕ ਔਰ ਦੂਸਰੀਆਂ ਗਤੀਵਿਧੀਆਂ ਵਿੱਚ। Now therefore be it resolved, the Senate and House of Representatives of the United States of America in Congress assembled that August 26 of each year is designated as Women's Equality Day, and the President is authorized and requested to issue a proclamation annually in commemoration of that day in 1920 on which the women of America were first given the right to vote, and that day in 1970 on which a nationwide demonstration for women's rights took place. 1970 ਦੇ ਵਿੱਚ ਜਿਹੜਾ ਹੈ ਇੱਕ ਬਹੁਤ ਵੱਡਾ ਡੈਮੋਨਸਟ੍ਰੇਸ਼ਨ ਇਸ ਦੇ ਲਈ ਹੋਇਆ ਸੀ ਔਰ ਇਸ ਨੂੰ ਹੀ ਆਧਾਰ ਬਣਾ ਕੇ ਫਿਰ 1971 ਚ ਕਾਂਗਰਸ ਵੂਮਨ ਬੈਲਾ ਐਬਜ਼ਗ ਨੇ ਇਹ ਮਤਾ ਲਿਆਂਦਾ ਔਰ ਦੋਨਾਂ ਨੇ, ਜੁਆਇੰਟ ਸੈਨੇਟ ਔਰ ਹਾਊਸ ਨੇ ਕੀਤਾ ਔਰ ਅੱਜ ਹੀ ਪ੍ਰੈਜ਼ੀਡੈਂਟ ਓਬਾਮਾ ਨੇ ਇਸ ਦੇ ਬਾਰੇ, ਅਗੇਨ ਇਹ ਮੈਂਡੇਟਰੀ ਹੈ ਕਿ ਹਰ ਸਾਲ ਇਸ ਦਿਨ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਜਿਹੜੀ ਹੈ ਪ੍ਰੋਕਲਾਮੇਸ਼ਨ ਜਾਰੀ ਕਰੇਗਾ। ਔਰ ਅਮਰੀਕਾ ਦੇ ਵਿੱਚ ਇੱਕ ਹੋਰ ਹਿਸਟਰੀ ਕ੍ਰੀਏਟ ਹੋਈ ਹੈ ਆਲਰੇਡੀ ਇਸ ਸਾਲ ਦੇ ਵਿੱਚ 2016 'ਚ, ਜਦੋਂ ਕਿ ਹਿਲਰੀ ਕਲਿੰਟਨ ਜਿਹੜੀ ਹੈ ਉਹ ਐਜ਼ ਏ ਵੂਮਨ, ਇੱਕ ਔਰਤ ਹੁੰਦਿਆਂ ਹੋਇਆਂ ਵੀ ਜਿਹੜਾ ਅਮਰੀਕਾ ਦੀ ਪ੍ਰਧਾਨਗੀ ਦੀ ਉਮੀਦਵਾਰ ਬਣੀ ਰਿਪਬਲਿਕਨ ਪਾਰਟੀ ਦੀ ਸਾਈਡ, ਡੈਮੋਕ੍ਰੈਟਿਕ ਪਾਰਟੀ ਦੀ ਸਾਈਡ ਤੋਂ। ਅਮਰੀਕਾ 'ਚ ਇਹ ਪਹਿਲਾਂ ਕਦੇ ਨਹੀਂ ਹੋਇਆ, ਕਿਉਂਕਿ ਹਾਈਐਸਟ ਅਹੁਦਾ ਜਿਹੜਾ ਅਮਰੀਕਾ ਦੇ ਵਿੱਚ ਰਿਹਾ ਉਹ ਮੈਡਲਿਨ ਐਲਬਰਾਈਟ, ਜਿਹੜੀ ਕਿ ਸੈਕਟਰੀ ਆਫ ਸਟੇਟ ਸੀ, ਜਿਹਨੂੰ ਵਿਦੇਸ਼ ਮੰਤਰਾਲਾ ਕਹਿੰਦੇ ਨੇ। ਫਿਰ ਹਿਲਰੀ ਕਲਿੰਟਨ ਵੀ ਉੱਥੇ ਰਹੀ। ਉਸ ਤੋਂ ਪਹਿਲਾਂ ਜਿਹੜੀ ਹੈ ਕੰਡੋਲੀਸਾ ਰਾਈਸ ਵੀ ਜਿਹੜੀ ਹੈ ਉਹ ਸੈਕਟਰੀ ਆਫ ਸਟੇਟ ਰਹੀ ਰਿਪਬਲਿਕਨਸ ਵੱਲੋਂ ਪ੍ਰੈਜ਼ੀਡੈਂਟ ਬੁਸ਼ ਜੂਨੀਅਰ ਦੀ ਕੈਬਨਿਟ ਵੇਲੇ। ਸੋ ਕੁੱਲ ਮਿਲਾ ਕੇ ਹੁਣ ਇੱਕ ਸਟੈਪ ਫਾਰਵਰਡ ਹੈ ਕਿ ਜੇ ਬੇਸ਼ੱਕ ਪ੍ਰੈਜ਼ੀਡੈਂਟ ਬਣੇ ਜਾਂ ਨਾ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਇੱਕ ਨੋਮੀਨੀ ਬਣ ਜਾਣ ਦਾ ਵੀ ਮਤਲਬ ਹੈ ਕਿ ਸੁਸਾਇਟੀ ਨੇ ਕੁਆਇਟ ਅੱਗੇ ਪ੍ਰੋਗਰੈਸ ਕੀਤਾ। ਸੋ ਅਸੀਂ ਸਮਝਦੇ ਹਾਂ ਕਿ ਵੀ ਜਦੋਂ ਅਸੀਂ ਇਸ ਦਿਨ ਨੂੰ ਯਾਦ ਕਰ ਰਹੇ ਹਾਂ, ਔਰ ਇਹ ਇੱਕ ਮਾਣ ਵਾਲੀ ਗੱਲ ਹੈ ਇੱਕ ਸਿੱਖ ਕੌਮ ਦੇ ਨਾਤੇ ਵੀ ਕਿ ਅਸੀਂ ਜਦੋਂ ਦੁਨੀਆ ਦੇ ਧਰਮਾਂ ਦੇ ਹਵਾਲੇ ਨਾਲ ਦੇਖਦੇ ਹਾਂ, ਜਿੱਥੇ ਗੁਰੂ ਨਾਨਕ ਸਾਹਿਬ ਨੇ ਵਡਿਆਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਕਿ ਵੀ ਸੋਵਰਨਿਟੀ ਜਿਹੜੀ ਹੈ ਉਹ ਜਿਹੜਾ ਰਾਜਾ ਬਾਦਸ਼ਾਹ ਸੋਵਰਨ ਹੈ, ਉਹ ਮਾਂ ਦੀ ਕੁੱਖ ਚੋਂ ਆਇਆ ਹੈ ਔਰ ਇਸ ਲਈ ਉਸ ਸੋਵਰਨ ਜਿਹੜੀ ਔਰਤ ਹੈ ਉਹਨੂੰ ਤੁਸੀਂ ਅਬਲਾ ਕਿਵੇਂ ਬਣਾ ਸਕਦੇ ਹੋ?
ਜਿਤ ਜੰਮੇ ਰਾਜਾਨ।
ਗੁਰੂ ਅਮਰਦਾਸ ਜੀ ਨੇ ਮਾਤਾ ਖੀਵੀ ਜੀ, ਗੁਰੂ ਅੰਗਦ ਸਾਹਿਬ ਦੇ ਮਹਿਲ, ਉਹਨਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ। ਉਹਨਾਂ ਨੇ ਲੰਗਰ ਦੇ ਸਿਸਟਮ ਨੂੰ ਚਲਾਇਆ। ਔਰ ਗੁਰੂ ਅਮਰਦਾਸ ਜੀ ਨੇ ਜੇ 22 ਮੰਜੀਆਂ ਸਥਾਪਿਤ ਕੀਤੀਆਂ ਤੇ ਉਸ ਵੇਲੇ ਜਿਹੜਾ ਔਰਤਾਂ ਨੂੰ ਵੀ ਮੰਜੀ ਲਾਈਕ ਡਾਇਓਸੀਸ ਸੀ ਜਿਹੜੀ ਸਾਰੇ ਸਾਊਥ ਏਸ਼ੀਆ 'ਚ ਪ੍ਰਚਾਰ ਲਈ ਔਰਤਾਂ ਨੂੰ ਜਿਹੜਾ ਉਹ ਦਿੱਤਾ, ਕਪਲਸ ਨੂੰ ਦੋ ਤਿੰਨ ਮੱਥੋਂ ਮੁਰਾਰੀ ਜਿਵੇਂ ਹਸਬੈਂਡ ਵਾਈਫ ਸਨ।
ਜੀ
ਔਰ ਇਹ ਕੰਟੀਨਿਊਟੀ ਰਹਿੰਦਿਆਂ ਜਦੋਂ ਅਸੀਂ ਦਸਵੇਂ ਪਾਤਸ਼ਾਹ ਤੱਕ ਆ ਕੇ ਦੇਖਦੇ ਕਿ ਕਿਵੇਂ ਪੰਜ ਕਕਾਰੀ ਰੂਪ ਦੇ ਵਿੱਚ ਜੇ ਸਿੰਘ ਹੈ ਤੇ ਸਿੰਘਣੀ ਹੈ, ਔਰ ਸਿੰਘਣੀ ਦੇ ਨੂੰ ਕੌਰ ਦੇ ਨਾਲ ਸੰਬੋਧਨ ਪ੍ਰਿੰਸ, ਔਰ ਉਸ ਦੇ ਗਾਤਰੇ ਕਿਰਪਾਨ।
ਜੀ,
ਔਰ ਫਿਰ ਸਾਡੀ ਹਿਸਟਰੀ ਜਿਹੜੀ ਹੈ ਇਸ ਗੱਲ ਦੇ ਉੱਤੇ ਫਖਰ ਕਰਦੀ ਹੈ। ਔਰ ਜੇ ਅਸੀਂ ਈਵਨ ਇਹ ਵੈਸਟਰਨ ਸੋ ਕਾਲਡ ਡੈਮੋਕ੍ਰੇਸੀ ਦੇ ਹਵਾਲੇ ਨਾਲ ਵੀ ਦੇਖੀਏ ਕਿ 1924 ਦੇ ਵਿੱਚ ਜਦੋਂ ਗੁਰਦੁਆਰਾ ਐਕਟ ਪਾਸ ਹੋਇਆ ਔਰ ਉਦੋਂ ਵੋਟ ਦਾ ਹੱਕ ਜਿਹੜਾ ਹੈ ਇਸਤਰੀ ਔਰ ਮਰਦ ਦੋਨਾਂ ਨੂੰ ਬਰਾਬਰ ਹੱਕ ਸੀ। ਸੋ ਅਮਰੀਕਾ 'ਚ ਔਰਤਾਂ ਨੂੰ ਵੋਟ ਦਾ ਹੱਕ ਮਿਲਣ ਤੋਂ 4 ਸਾਲ ਦੇ ਵਿੱਚ ਵਿੱਚ, ਅਜੇ ਭਾਰਤ ਦੇ ਵਿੱਚ ਇਹ ਹੋਰ ਅਸੈਂਬਲੀ ਦੀਆਂ ਵੀ ਚੋਣਾਂ ਹੁੰਦੀਆਂ ਸੀ ਦੂਸਰੀਆਂ ਵੀ, ਸਾਊਥ ਏਸ਼ੀਆ 'ਚ ਸਭ ਤੋਂ ਪਹਿਲਾਂ ਜੇ VOTING right ਕਿਸੇ ਨੇ ਦਿੱਤਾ ਤੇ ਉਹ ਗੁਰਦੁਆਰਾ ਐਕਟ ਦੇ ਥੱਲੇ ਔਰਤਾਂ ਨੂੰ 1924 'ਚ ਮਿਲਿਆ।
ਜੀ,
ਔਰ ਉਹਦਾ ਸ਼ਾਇਦ ਕਾਰਨ ਇਹ ਵੀ ਸੀ ਕਿ ਕਿਉਂਕਿ ਬੇਸਿਕ ਸਿੱਖ ਡਾਕਟਰੀਨ ਦੇ ਵਿੱਚ ਐਕਸੈਪਟੈਂਸ ਸੀ ਔਰਤ ਦੀ ਬਰਾਬਰੀ ਦੀ, ਅਦਰਵਾਈਜ਼ ਕੋਈ ਵਿਰੋਧ ਨਹੀਂ ਹੋਇਆ ਹੁੰਦਾ ਕਿ ਜੀ ਤੁਸੀਂ ਕਿਵੇਂ ਔਰਤਾਂ ਨੂੰ ਵੋਟ ਦਾ ਹੱਕ ਦੇ ਦਿੱਤਾ ਹੈ, ਬਾਕੀ ਸੁਸਾਇਟੀ ਕਿਸ ਲੈਵਲ ਤੇ ਸੀ।
ਜੀ
ਸੋ ਕੁੱਲ ਮਿਲਾ ਕੇ ਇਹ ਸਾਡੇ ਪੋਜ਼ਿਟਿਵ ਆਸਪੈਕਟ ਨੇ। ਪਰ ਜੇ ਮੈਂ ਹੁਣ ਕੋਈ ਨੈਗੇਟਿਵ ਕਹਿਣਾ ਹੋਏ ਤਾਂ ਮੈਂ ਇਹ ਕਹਾਂਗਾ ਕਿ ਵੀ ਇਹ ਅਫਸੋਸ ਦੀ ਗੱਲ ਹੈ ਵੀ ਅਸੀਂ ਅੱਜ ਵੀ ਧਾਰਮਿਕ ਅਦਾਰਿਆਂ 'ਚ, ਉਹ ਬੇਸ਼ੱਕ ਧਾਰਮਿਕ ਇਸ਼ੂਜ਼ ਦੇ ਉੱਤੇ ਡਿਬੇਟ ਹੈ, ਜੇ ਗੁਰਦੁਆਰਾ ਮੈਨੇਜਮੈਂਟਸ ਵੀ ਦੇਖੀਏ, ਬਾਹਰ ਦੇ ਸਿੱਖਾਂ 'ਚ ਵੀ ਦੇਖੀਏ, ਡਾਇਸਪੋਰਾ 'ਚ ਕਿੰਨਾ ਪਰਸੈਂਟ ਔਰਤਾਂ ਨੂੰ ਅਸੀਂ ਅੱਗੇ ਆਉਣ ਦਿੱਤਾ ਹੈ।
ਜੀ,
ਔਰ ਇਹੀ ਹਾਲ ਸਾਡੇ ਡਿਸੀਜਨ ਮੇਕਿੰਗ ਦੇ ਵਿੱਚ ਹੈ। ਉਹ ਚੰਗੇ ਪਰਿਵਾਰ ਨੇ ਜਿੱਥੇ ਹਸਬੈਂਡ ਵਾਈਫ ਸਲਾਹ ਦੇ ਨਾਲ ਕੋਈ ਕੰਮ ਕਰਦੇ ਨੇ, ਜਾਂ ਅੱਜ ਚੰਗਾ ਰੁਝਾਨ ਹੈ ਵੀ ਅਸੀਂ ਬੱਚੀਆਂ ਨੂੰ ਚੰਗੀ ਐਜੂਕੇਸ਼ਨ ਦੇਣ ਦੇ ਲਈ ਐਫਰਟ ਕਰਦੇ ਹਾਂ। ਪਰ ਜੇ ਤੁਸੀਂ ਦੇਖੋ ਵੀ ਬਹੁਤ ਕ੍ਰਾਈਸਿਸ ਚੋਂ Punjab ਦੀ ਔਰ ਸਿੱਖ ਸੁਸਾਇਟੀ ਲੰਘੀ ਹੈ ਇੱਥੋਂ ਤੱਕ ਲਿਆਉਣ ਲਈ।
ਜੀ
ਔਰਤਾਂ ਨੂੰ ਪੜ੍ਹਨ ਦੇ ਹੱਕ ਨਹੀਂ ਸੀ, ਪ੍ਰਾਇਮਰੀ ਸਕੂਲ ਤੱਕ ਪੜ੍ਹਾ ਦੇਣਾ, ਕੋਈ ਘਰੋਂ ਬਾਹਰ ਨਹੀਂ, ਸਿਲਾਈ ਕਢਾਈ ਸਿੱਖ ਲਓ, ਪੜ੍ਹਨ ਦੇ ਰਸਤੇ ਦੇ ਵਿੱਚ ਰੁਕਾਵਟਾਂ, ਔਰ ਬਿਲਕੁਲ ਜਿਹੜਾ ਉਹ ਮਨੂਵਾਦੀ ਐਸਾ ਪ੍ਰਭਾਵ ਸੀ ਕਿ ਕਿੱਥੇ ਦਸਵੇਂ ਪਾਤਸ਼ਾਹ ਨੇ ਸ੍ਰੀ ਸਾਹਿਬ ਬਖਸ਼ ਕੇ ਜਿਹੜੀਆਂ ਗੱਤਕਾ ਖੇਡਦੀਆਂ ਨੇ, ਜਿਹੜੇ ਦੁਸ਼ਮਣ ਦਾ ਮੁਕਾਬਲਾ ਕਰਦੀਆਂ। ਔਰ ਜੇ ਅਸੀਂ ਹਿਸਟੋਰੀਕਲੀ ਵੀ ਦੇਖੀਏ, ਰਾਣੀ ਸਦਾ ਕੌਰ ਜਿਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਫਤਿਹ ਉਹਦੀ ਵਜ੍ਹਾ ਨਾਲ ਹੋਇਆ, ਔਰ ਮਹਾਰਾਣੀ ਸਾਹਿਬ ਕੌਰ ਪਟਿਆਲਾ, ਔਰ ਫਿਰ ਅਖੀਰ ਮਹਾਰਾਣੀ ਜਿੰਦਾਂ ਤੱਕ ਮਾਈ ਭਾਗੋ ਦਸਵੇਂ ਪਾਤਸ਼ਾਹ ਦੇ ਵੇਲੇ ਦਾ ਵੱਡਾ ਇੱਕ ਜਿਹੜਾ ਮਹਾਨ ਕੈਰੈਕਟਰ, ਮਹਾਨ ਨਾਇਕਾ ਸਾਡੇ ਇਤਿਹਾਸ ਦੀ।
ਜੀ
ਲੇਕਿਨ ਅਸੀਂ ਹੌਲੀ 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 ਔਰਤਾਂ ਨੂੰ ਘਰ ਦੇ ਵਿੱਚ ਗੁੱਠੇ ਲਾ ਕੇ ਰੱਖਣ ਵਾਲੀ ਲਾਈਨ ਔਰ ਜਿਹੜਾ ਫੀਮੇਲ ਇਨਫੈਂਟੀਸਾਈਡ ਦੀ ਗੱਲ ਕਰੀਏ ਤਾਂ ਸ਼ਰਮ ਆਉਂਦੀ ਹੈ ਜਦੋਂ Punjab ਦੇ ਕੰਟੈਕਸਟ 'ਚ ਔਰ ਉਹ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਵਰਗੇ ਜਿੱਥੇ ਹਿਸਟਰੀ ਰਚੀ ਹੋਈ ਹੈ ਮਾਤਾ ਗੁਜਰੀ ਨੇ ਕਿ ਕਿਵੇਂ ਤਿੰਨ ਜਨਰੇਸ਼ਨਸ, ਪਤੀ ਸ਼ਹੀਦ ਨੇ, ਦਸਵੇਂ ਪਾਤਸ਼ਾਹ ਇਸ ਰਸਤੇ ਤੇ, ਪੋਤੇ ਆਪਣੇ ਹੱਥੀਂ ਤੋਰ ਕੇ ਨੀਹਾਂ ਦੇ ਵਿੱਚ ਚਿਣਵਾਉਣਾ, ਔਰ ਉਸ ਜ਼ਿਲ੍ਹੇ ਦੇ ਵਿੱਚ ਹੋਏ ਕਿ ਜੀ ਮੇਲ ਫੀਮੇਲ ਰੇਸ਼ੋ ਜਿਹੜੀ ਹੈ ਉਹ 750 ਹਜ਼ਾਰ ਹੈ।
ਜੀ।
ਸੋ ਅਸੀਂ ਸਿਧਾਂਤਕ ਤੌਰ ਤੇ ਜ਼ਰੂਰ ਅਪਰ ਹੈਂਡ ਦੀ ਗੱਲ ਕਰਦੇ ਹਾਂ ਕਿਸੇ ਵੀ ਡਿਬੇਟ ਦੇ ਵਿੱਚ, ਪਰ ਅਸੀਂ ਦੂਸਰਿਆਂ ਨਾਲੋਂ ਕੋਈ ਬੈਟਰ ਨਹੀਂ ਰਹੇ। ਔਰ ਅਸੀਂ ਇਹੀ ਸਮਝਦੇ ਹਾਂ ਕਿ ਵੀ ਇਸ ਗੱਲ ਨੂੰ ਯਕੀਨੀ ਬਣਾਇਆ ਜਾਏ, ਘਰਾਂ ਦੇ ਵਿੱਚ ਜਿਸ ਕਿਸਮ ਦਾ ਕਈ ਵਾਰ ਇਹ ਸ਼ਰਾਬ, ਨਸ਼ੇ ਔਰ ਉਸ ਦੇ ਨਾਲ ਔਰਤਾਂ ਦੇ ਉੱਤੇ ਹੱਥ ਚੁੱਕਣਾ ਔਰ ਇਹ ਮਾਹੌਲ ਜਿਹੜੇ ਨੇ ਇਹਨੂੰ ਅਸੀਂ, ਔਰ ਇਹ ਨਹੀਂ ਹੈ ਅਜੇ ਵੀ ਇਸ ਸੁਸਾਇਟੀ ਦੇ ਵਿੱਚ ਵੀ ਔਰਤਾਂ ਕਈ ਵਾਰੀ ਇੱਕੋ ਕਿਸਮ ਦੇ ਜੌਬ ਦੇ ਲਈ ਜਿਹੜਾ ਹੈ ਉਹ ਦੋ ਪੇ ਸਕੇਲ ਹੁੰਦੇ ਨੇ।
ਜੀ।
ਲੇਕਿਨ ਜਦੋਂ 1971 ਦੇ ਵਿੱਚ ਇਹ ਉਹਨਾਂ ਨੇ ਡੇ ਪ੍ਰੋਕਲੇਮ ਵੀ ਕਰਵਾਇਆ, ਉਹਦੀ ਜਿਹੜੀ ਰੈਜ਼ੋਲੂਸ਼ਨ ਹੈ ਉਹਦੇ ਚ ਕਲੀਅਰ ਹੈ ਕਿ ਵੀ ਇਹ ਸਾਡੀ ਸਟਰਗਲ ਅਜੇ ਮੁੱਕੀ ਨਹੀਂ ਹੈ ਕਿ ਵੀ ਸਾਨੂੰ 1920 ਚ ਵੋਟ ਦਾ ਹੱਕ ਮਿਲਿਆ, ਅਸੀਂ ਅੱਗੇ ਜਾ ਰਹੇ ਹਾਂ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਸਾਡੀਆਂ ਬੀਬੀਆਂ ਨੂੰ, ਸਿੰਘਣੀਆਂ ਨੂੰ ਵੀ ਐਗਰੈਸਿਵ ਰੋਲ ਅਦਾ ਕਰਨਾ ਚਾਹੀਦਾ ਹੈ। ਬਹੁਤ ਵਾਰ ਉਹ ਵੀ ਜਿਹੜਾ ਹੈ ਉਸ ਜਿਹੜਾ ਮਰਦ ਦਾ ਨਿਰਧਾਰਿਤ ਕੀਤਾ ਰੋਲ ਹੈ ਉਹਦੇ 'ਚ ਹੀ ਰਹਿ ਕੇ ਖੁਸ਼ ਰਹਿੰਦੀਆਂ, ਕੋਈ ਐਗਰੈਸਿਵ ਮੈਂ ਕਈ ਵਾਰ ਦੇਖਦਾ, ਕਿਉਂਕਿ ਮੈਂ ਇਨ ਕਨਵਿਕਸ਼ਨ ਬਲੀਵ ਕਰਦਾ ਕਿ ਬਈ ਇਹ ਸੁਸਾਇਟੀ ਦਾ ਅੱਧ ਹੈ ਤੇ ਜੇ ਅਸੀਂ ਇਹਨਾਂ ਨੂੰ ਇਨਵੋਲਵ ਨਹੀਂ ਕਰਾਂਗੇ ਰਿਲੀਜੀਅਸ, ਪੋਲੀਟੀਕਲ, ਸੋਸ਼ਲ ਦੂਸਰੇ, ਇਹਦਾ ਮਤਲਬ ਹੈ ਵੀ ਅੱਧੀ ਸੁਸਾਇਟੀ ਨੂੰ ਅਸੀਂ ਕੱਟ ਆਫ ਕਰਕੇ ਰੱਖਿਆ ਹੈ। ਔਰ ਮੈਂ ਸ਼ਾਇਦ ਅੱਗੇ ਵੀ ਕੋਟ ਕੀਤਾ ਇੱਕ ਪਾਕਿਸਤਾਨ ਦੇ ਚਿੰਤਕ, ਉਹ ਕਹਿੰਦੇ ਨੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਜੀ ਤੁਹਾਡੀ ਜਿਹੜੀ ਹੈ ਇਸਲਾਮਿਕ ਸੁਸਾਇਟੀ ਦੇ ਵਿੱਚ ਇੰਨੀ ਪ੍ਰੋਗਰੈਸਿਵ, ਕਿੰਨੀਆਂ ਸਦੀਆਂ ਡੋਮੀਨੇਟ ਕੀਤਾ ਇਸਲਾਮਿਕ ਸਿਵਲਾਈਜੇਸ਼ਨ ਨੇ, ਤੇ ਕੀ ਕਾਰਨ ਹੈ ਕਿ ਤੁਸੀਂ ਥੱਲੇ ਚਲੇ ਗਏ?
ਜੀ।
ਉਹਨਾਂ ਨੇ ਕਿਹਾ ਜੀ ਸਾਡਾ ਇਹ ਹੈ ਵੀ ਅਸੀਂ ਜਿਹੜਾ ਔਰਤਾਂ ਅੱਧ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਚਾਰ ਦੀਵਾਰੀ 'ਚ ਬੰਦ ਕਰ ਦਿੱਤਾ ਤੇ ਜਿਹੜੇ ਮਰਦ ਨੇ ਉਹ ਬਾਹਰ ਚਾਰ ਦੀਵਾਰੀ ਤੇ ਪਹਿਰੇ ਤੇ ਬੈਠੇ ਨੇ, ਵੀ ਸੁਸਾਇਟੀ ਨੇ ਪ੍ਰੋਗਰੈਸ ਕਿੱਥੋਂ ਕਰਨੀ ਸੀ? ਸੋ ਮੈਂ ਸਮਝਦਾ ਵੀ ਇਹ ਬੜਾ ਇੰਪੋਰਟੈਂਟ, ਜਿਹੜੀ ਵੈਸਟ ਦੀ ਪ੍ਰੋਗਰੈਸ ਹੈ ਉਹਦੇ 'ਚ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ।
ਔਰ ਹਾਫ ਉਹਨਾਂ ਦੀ ਕਿਤੇ ਵੀ ਮੇਲ ਫੀਮੇਲ 'ਚ ਐਵਰੇਜ 50-51% ਇੱਧਰ ਜਾਂ ਉੱਧਰ ਪੋਪੂਲੇਸ਼ਨ ਹੁੰਦੀ ਹੈ ਕਿਸੇ ਵੀ ਸੁਸਾਇਟੀ ਦੀ, ਤੇ ਜੇ ਇਸ ਪਾਰਟ ਨੂੰ ਅਸੀਂ ਜਿਹੜਾ ਅੱਗੇ ਨਹੀਂ ਤੋਰਦੇ ਜਾਂ ਉਹਨਾਂ ਨੂੰ ਇਨਵੋਲਵ ਨਹੀਂ ਕਰਦੇ ਤੇ ਫਿਰ ਅਸੀਂ ਜਿਹੜਾ ਉਹ ਡਿਕਲਾਈਨ ਹੀ ਹੋਏਗਾ।
ਜੀ।
ਔਰ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਵੀ ਸਾਨੂੰ ਜਿਹੜਾ ਉਹ ਪੇਸ਼ਕਦਮੀ ਕਰਨੀ ਚਾਹੀਦੀ ਹੈ ਆਪਣੀਆਂ ਬੱਚੀਆਂ ਨੂੰ। ਔਰ ਖੈਰ ਇੱਥੋਂ ਦੀ ਸੁਸਾਇਟੀ ਤਾਂ ਬਹੁਤ ਕੁਝ ਬਦਲ ਰਿਹਾ, ਹੁਣ ਕੈਂਪਸ ਹੋਣ, ਦੂਸਰੇ ਹੋਣ, ਬਹੁਤ ਸਾਰੀਆਂ ਥਾਵਾਂ ਤੇ ਜਿਹੜਾ ਬੱਚੀਆਂ ਲੀਡ ਰੋਲ ਲੈਂਦੀਆਂ ਨੇ, ਬਟ ਅਜੇ ਵੀ ਜਿਹੜੀ ਸਾਡੀ ਸੁਸਾਇਟੀ ਦਾ ਕੁੱਲ ਮਿਲਾ ਕੇ ਗੁਰਦੁਆਰਾ ਮੈਨੇਜਮੈਂਟਸ ਹੋਣ, ਸਾਡੀਆਂ ਸੰਸਥਾਵਾਂ ਹੋਣ, ਉਹਨਾਂ ਦੇ ਵਿੱਚ ਮਰਦ ਪ੍ਰਧਾਨ ਰੋਲ ਹੀ ਹੈ।
ਜੀ।
ਔਰ ਬਹੁਤ ਵਾਰੀ ਪ੍ਰੋਟੈਸਟ ਦੇ ਉੱਤੇ ਵੀ ਵੀਰ ਬਲਜਿੰਦਰ ਸਿੰਘ ਕਈ ਵਾਰੀ ਕਹਿਣਗੇ ਕਿ ਉਹਨਾਂ ਦਾ ਪਰਿਵਾਰ ਆਂਦਾ ਹੈ, ਉਹ ਕਹਿਣਗੇ ਜੀ ਦੇਖੋ ਜਿੰਨੇ ਕੁ ਆਏ ਨੇ ਆਪਣੇ ਸਿੰਘਣੀਆਂ ਨੂੰ ਨਾਲ ਨਹੀਂ ਲੈ ਕੇ ਆਉਂਦੇ, ਬੱਚੇ ਬੱਚੀਆਂ ਨੂੰ ਨਹੀਂ ਲਿਆਂਦੇ, ਅਦਰਵਾਈਜ਼ 4 ਗੁਣਾ ਗਿਣਤੀ ਹੋ ਜਾਏ। ਔਰ ਇਕੱਲਾ 4 ਗੁਣਾ ਹੀ ਨਹੀਂ ਹੁੰਦਾ, ਉਹਨੂੰ ਇੱਕ ਹਿਊਮਨ ਫੇਸ ਵੀ ਮਿਲਦਾ ਉਹ ਸਾਰੇ ਨੂੰ। ਸੋ ਕੁੱਲ ਮਿਲਾ ਕੇ ਅਸੀਂ ਵੀ, ਤੁਸੀਂ ਸ਼ੁਰੂ ਚ ਮੁਬਾਰਕ ਦਿੱਤੀ, ਅਸੀਂ ਮੁਬਾਰਕ ਦਿੰਦੇ ਔਰ ਇਹ ਵੀ ਕਹਿੰਦੇ ਆ ਵੀ ਉਹ ਕੀ ਇੱਕ ਉਹਨਾਂ ਦਾ ਹੁੰਦਾ ਸੀ ਕਾਮਰੇਡਾਂ ਦਾ ਨਾਰਾ ਵੀ ਸਾਡੇ ਹੱਕ ਇੱਥੇ ਰੱਖ।
ਤੁਸੀਂ ਐਂਡ 'ਚ ਦੇ ਦਿਓ। ਜੀ, ਇੱਥੇ ਰੱਖ। ਜੀ ਡਾਕਟਰ ਸਾਹਿਬ।
ਸੋ ਜਿਹੜਾ ਵਿਮਨ ਨੇ ਉਹਨਾਂ ਨੂੰ ਇਹ ਹੋਣਾ ਚਾਹੀਦਾ ਵੀ ਬਜਾਏ ਕਿ ਚੁੱਪ ਕਰਕੇ ਉਡੀਕਣ ਕਿ ਵੀ ਸਾਨੂੰ ਮਿਲੇ ਹੋਏ ਹੋਏ ਕਿ ਵੀ ਜਾ ਕੇ ਝੰਡਾ ਗੱਡ ਦੇਣ, ਕਿ ਸਾਡੇ ਹੱਕ ਇੱਥੇ ਰੱਖ।
ਜੀ, ਇੱਥੇ ਰੱਖ। ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।